ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਖਾਈ ਹੈ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪੱਤੋ ਰਹਿ ਜਾਂਦਾ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਚਾਰ ਪਸ਼ੂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਚਾਰ ਹੀ ਨਗ ਆ ਬਾਈ ਦੇ, ਚਾਰੇ ਹੀ ਸੇਲ ਆ, ਚਾਰੇ ਸੂਏ ਸਵਾਏ ਆ। ਦੋ ਤਾਜ਼ੀਆਂ ਸੂਈਆਂ ਵਹਿੜਾਂ, ਇੱਕ ਤੋਕੜ ਵਹਿੜ ਆ, ਇੱਕ ਤੋਕੜ ਗੱਭਣ ਚੈੱਕ ਪਾਸ ਹੈ। ਚਾਰ ਪਸ਼ੂ ਆ, ਇਨਫੋਰਮੇਸ਼ਨ ਲੈ ਦਿੰਦਾ। ਬਾਈ ਕਹਿੰਦਾ ਵਹਿੜਾਂ ਤਾਜ਼ੀਆਂ ਸੂਈਆਂ, ਠੰਡ ਹੈਗੀ ਆ ਤਾਂ ਵੀਡੀਓ ਬਣਾਉਣੀ ਕਰਕੇ ਆਪਾਂ ਲੜ ਜੇ ਚੱਕ ਲਏ, ਨਹੀਂ ਤਾਂ ਬਰਾਂਡਾ ਕਵਰ ਕੀਤਾ ਬਾਈ ਦਾ ਟਿਕਾ ਕੇ। ਤੋਰ ਕੇ ਨਹੀਂ ਵਿਖਾਉਂਦੇ, ਬਾਈ ਕਹਿੰਦਾ ਠੰਡ ਹੈ, ਇਦਾਂ ਹੀ ਵਿਖਾ ਦੂੰਗਾ ਮੈਂ। ਕੱਲੇ ਕੱਲੇ ਦੀ ਇਨਫੋਰਮੇਸ਼ਨ ਪੁੱਛ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਿਓ ਜੀ।
ਪ੍ਰਦੀਪ ਸਿੰਘ ਜੀ, ਪਿੰਡ ਖਾਈ।
ਫੋਨ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਅਠਾਸੀ ਚਾਰ ਛਿਹੱਤਰ ਸੈਂਤੀ ਚਾਰ ਚੁਰਾਨਵੇਂ।
ਇੱਕ ਵਾਰੀ ਫਿਰ ਦੱਸ ਦਿਓ।
ਅਠਾਸੀ ਚਾਰ ਛਿਹੱਤਰ ਸੈਂਤੀ ਚਾਰ ਚੁਰਾਨਵੇਂ।
ਅਠਾਸੀ ਚਾਰ ਛਿਹੱਤਰ ਸੈਂਤੀ ਚਾਰ ਚੁਰਾਨਵੇਂ।
ਚਾਰ ਚੁਰਾਨਵੇਂ।
ਕਿੰਨਵਾਂ ਸੂਆ ਬਾਈ ਇਹਦਾ?
ਇਹ ਬਾਈ ਤੀਜੇ ਸੂਏ ਸੂਣਾ ਹੈ, ਸੂਈ ਕੱਲ੍ਹ ਸੂਈ ਹੈ ਜੀ।
ਤੀਜਾ ਸੂਆ।
ਹਾਂ, ਮਗਰ ਬੱਚਾ ਜੀ।
ਜੇਰ ਪੈ ਗਈ।
ਹਾਂਜੀ।
ਕਿੰਨਾ ਕੁ ਦੁੱਧ ਪਿਆ ਜੀ ਪਿਛਲੇ ਸੂਏ?
ਇਹਦੇ ਥੱਲੋਂ ਕੱਲ੍ਹ ਸ਼ਾਮ ਨੂੰ ਅਸੀਂ ਚਾਰ ਬਾਰਾਂ ਲੀਟਰ ਬੌਲਾ ਕੱਢਿਆ ਜੀ, ਬਾਰਾਂ ਸੁਬਾਹ ਕੱਢਿਆ, ਦੋ ਟਾਈਮ ਕੱਢਿਆ ਜੀ।
ਦੋ ਟਾਈਮ ਚਵਾਈ ਹੋਈ ਹੈ, ਚੌਵੀ ਲੀਟਰ ਬੌਲਾ ਇਹਦੇ ਥੱਲੇ ਤਿਆਰ ਹੈ।
ਹਾਂਜੀ।
ਕਿੰਨਾ ਕੁ ਦੁੱਧ ਪਿਆ ਜੀ?
ਹਾਂਜੀ।
ਕਿੰਨਾ ਕੁ ਦੁੱਧ ਪਿਆ ਜੀ ਤੁਹਾਡੇ ਹਿਸਾਬ ਨਾਲ?
ਇਹ ਪਾ ਲੂਗੀ ਪੈਂਤੀ ਤੋਂ ਚਾਲੀ ਲੀਟਰ।
ਜਾਇਜ਼ ਜਿਹਾ ਮੁੱਲ।
ਇੱਕ ਅੱਸੀ ਜੀ।
ਠੀਕ ਹੈ ਦੋਸਤੋ, ਇੱਕ ਲੱਖ ਅੱਸੀ ਹਜ਼ਾਰ ਇਹਦਾ ਮੁੱਲ ਹੈ। ਬਾਈ ਕਹਿੰਦਾ ਕੱਲ ਦੀ ਸ਼ਾਮ ਦੀ ਸੂਈ ਹੈ, ਕੱਲ ਚਵਾਈ ਹੋਈ ਆ ਪਹਿਲੀ, ਜੇਰ ਪੈ ਗਈ ਆ। ਕੱਲ ਬਾਰਾਂ ਕਿਲੋ ਬੌਲੀ ਕੱਢੀ ਆ ਤੇ ਸਵੇਰ ਦੂਜੀ ਚਵਾਈ ਹੋਈ ਆ, ਬਾਰਾਂ ਕਿਲੋ ਹੀ ਸਵੇਰ ਬੌਲੀ ਕੱਢੀ ਆ। ਤੇ ਵੀਡੀਓ ਬਣਾ ਰਹੇ ਆ ਬਾਰਾਂ ਵੱਜ ਕੇ ਉੱਨੀ ਮਿੰਟ ਤੇ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ, ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ। ਜੇ ਕਿਸੇ ਨੇ ਅੱਜ ਕੰਡੇ ਵਾਲੀ ਬੌਲੀ ਜੋਖਣੀ ਹੋਵੇ ਤੇ ਚੌਵੀ ਕਿਲੋ ਇਹਦੇ ਥੱਲੇ ਬੌਲੀ ਤਿਆਰ ਹੈ, ਤੀਹ ਪਲੱਸ ਦੁੱਧ ਬਾਈ ਦੱਸਦਾ ਪਿਆਜੂ। ਬਾਕੀ ਜਿਹੜੀ ਬੌਲੀ ਚੌਵੀ ਕਿਲੋ ਚਵਾਈ ਜਾਂਦੀ ਆ, ਤੀਹ ਪੈਂਤੀ ਕਿਲੋ ਦੁੱਧ ਕੋਈ ਬਾਹਲਾ ਨਹੀਂ, ਖੁੱਲਾ ਪਿਆ ਦੇਣਾ। ਫੁੱਲ ਵੱਡੀ ਵਹਿੜ ਹੈ। ਇੱਕ ਲੱਖ ਅੱਸੀ ਹਜ਼ਾਰ ਜੀ, ਇੱਕ ਲੱਖ ਅੱਸੀ ਹਜ਼ਾਰ ਮੁੱਲ ਆ, ਮਾਨਤਾਨ ਹੋ ਜੂ, ਭਾਵੇਂ ਹੱਥੀ ਚੋਲਿਓ, ਮਸ਼ੀਨ ਤੇ ਚੋਲਿਓ।
ਹਾਂਜੀ।
ਥਣ ਦੇ ਸਾਈਜ਼ ਸੋਹਣੇ ਆ, ਹਵਾਨਾ ਵੀ ਸੋਹਣਾ। ਐਚ ਐਫ ਨਸਲ ਦੀ ਪੂਰੀ ਫੁੱਲ ਵੱਡੀ, ਚੰਗੇ ਦੁੱਧ ਵਾਲੀ ਟੌਪ ਦੀ ਵਹਿੜ। ਦੋਸਤੋ, ਇੱਕ ਸਾਈਡ ਭਲ ਜੀ ਹੈਗੀ ਆ ਕਬਹਿਣੀ ਵਾਲੀ ਸਾਈਡ, ਤਾਇਆ ਸੂਆ ਪਸ਼ੂ ਆ, ਮਿੱਠਾ ਮੁੱਠਾ ਦਿੱਤਾ ਹੁੰਦਾ, ਚਲੋ ਮਾਰ ਜਾਨਵਰ ਥੋੜਾ ਘਣਾ ਘਰ ਵੀ ਜਾਂਦਾ। ਪਰ ਚੌਵੀ ਕਿਲੋ ਬੌਲੀ ਅੱਜ ਤਿਆਰ ਹੈ, ਕੱਲ ਦੀ ਸੂਈ ਹੈ, ਤੀਹ ਤੋਂ ਪੈਂਤੀ ਕਿਲੋ ਦੁੱਧ ਪਿਆ ਜੂ। ਇੱਕ ਲੱਖ ਅੱਸੀ ਹਜ਼ਾਰ ਜਾਇਜ਼ ਜਿਹਾ ਮੁੱਲ ਆ, ਜਿਹੜੇ ਹਿਸਾਬ ਨਾਲ ਬਾਈ ਦੁੱਧ ਦੱਸਦਾ। ਦੋ ਨੰਬਰ ਤੇ ਆ ਜਾ ਬਾਈ, ਇਹਦਾ ਕਿੰਨਵਾਂ ਸੂਆ?
ਤੀਜਾ ਸੂਆ ਜੀ।
ਇਹਨੂੰ ਸਮਾਂ ਸੂਈ ਨੂੰ
ਇਹਨੂੰ ਅੱਜ ਹੋ ਗਏ ਛੇ ਦਿਨ।
ਇਹਦੇ ਥੱਲੇ ਬੌਲੀ ਕਿੰਨੀ ਆ?
ਇਹਦਾ ਵੀਹ ਲੀਟਰ ਦਾ ਤਿਆਰ ਆ ਜੀ।
ਦੁੱਧ ਬਣ ਗਿਆ ਪਰ ਹਾਂ ਬੌਲੀ ਬਾਹਰ ਹੋ ਗਈ ਬੌਲੀ ਤੋਂ।
ਹਾਂਜੀ, ਪੱਚੀ ਤਾਈਂ ਖੇਡੂਗੀ।
ਜਾਇਜ਼ ਜਿਹਾ ਮੁੱਲ।
ਇਹਦਾ ਇੱਕ ਤੀਹ ਜੀ।
ਬੱਚੀ ਦੋਵਾਂ ਦੇ ਮਗਰ ਬੱਚੀ,
ਉਹਦੇ ਮਗਰ ਬੱਚਾ ਜੀ, ਇਹਦੇ ਮਗਰ ਬੱਚੀ ਹੈ।
ਇਹਦੇ ਮਗਰ ਬੱਚੀ। ਇਹਦਾ ਇੱਕ ਤੀਹ।
ਹਾਂਜੀ ਹਾਂਜੀ।
ਦੋਸਤੋ, ਇਹ ਛੇਆਂ ਦਿਨਾਂ ਦੀ ਸੂਈ ਆ, ਪੱਚੀ ਕਿਲੋ ਬਾਈ ਦਸ ਦਾ ਦੁੱਧ ਪਿਆਊਗੀ, ਮਗਰ ਵੱਛੀ ਆ। ਅੱਜ ਜਿਹੜਾ ਦੁੱਧ ਜੋਖ ਲੈਣਾ ਤੁਸੀਂ, ਕਿਉਂਕਿ ਬੌਲੀ ਤੋਂ ਇਹ ਬਾਹਰ ਹੋ ਗਈ ਆ, ਛੇ ਦਿਨ ਹੋ ਗਏ ਉਹਨੂੰ ਸੂਈ ਨੂੰ, ਵੀਹ ਕਿਲੋ ਤਿਆਰ ਆ। ਦੋਸਤੋ, ਕਣ ਵੀ ਇਹਦਾ ਚੱਲ ਪਿਆ ਲੱਗਦਾ ਵੇ, ਮੈਲਾ ਜਿਹਾ ਪੂਛ ਨੂੰ ਲੱਗਿਆ, ਬਾਕੀ ਕਣ ਕੁਣ ਚੱਲ ਕੇ ਸਹੀ ਮੈਨੇ ਪਸ਼ੂ ਦੁੱਧ ਤੇ ਆਉਂਦਾ ਬਾਹਰੀ ਚੌਦੀ ਦਿਨੀ, ਜਾਣੀ ਕਿ ਪੱਚੀ ਕਿਲੋ ਤੱਕ ਦੁੱਧ ਪਿਆ ਜੂ। ਇੱਕ ਲੱਖ ਤੀਹ ਹਜ਼ਾਰ ਮੁੱਲ ਹੈ। ਮੱਝ ਵਾਲਾ ਮੋਟਾ ਹੱਥ ਚਵਾਈ ਵਾਲਾ ਥਣ ਹੈ। ਬਾਰਾਂ ਵੱਜ ਕੇ ਉੱਨੀ ਮਿੰਟ ਤੇ ਵੀਡੀਓ ਬਣਾ ਰਹੇ ਆ, ਸਮਾਂ ਜ਼ਰੂਰ ਨੋਟ ਕਰ ਲਿਓ ਕਿਉਂਕਿ ਸਾਰਾ ਮਾਲ ਸੂਇਆ ਸਵਾਇਆ। ਜੇ ਕਿਤੇ ਅੱਥ ਨੇ ਵੀਡੀਓ ਬਣਦੀ ਸ਼ਾਮ ਦੇ ਟਾਈਮ ਪੰਜ ਛੇ ਵਜੇ ਤੇ ਹਵਾਨੇ ਇਦੋਂ ਦੁੱਗਣੇ ਹੋਣੇ ਸੀ, ਕਿਉਂਕਿ ਉਹਨੇ ਟਾਈਮ ਤੱਕ ਹਵਾਨੇ ਦੁੱਧ ਨਾਲ ਬੌਲਿਆਂ ਨਾਲ ਇਹਨਾਂ ਨੇ ਭਰ ਲੈਣੇ ਆ। ਬਾਕੀ ਸੂਈਆਂ ਸਵਾਈਆਂ ਹੈਗੀਆਂ। ਇਹਦੇ ਥੱਲੇ ਚੌਵੀ ਕਿਲੋ ਬੌਲੀ ਤਿਆਰ ਆ, ਅਗਲਾ ਜੋਕ ਕੇ ਲੈ ਜੇ ਜਿਹਦੇ ਪਸੰਦ ਆਊਗੀ। ਫੁੱਲ ਵੱਡੀ ਵੈੜ, ਫਾਰਮ ਵਾਲੀਆਂ ਵੈੜਾਂ ਜਿੱਡੀ, ਤੀਹ ਤੋਂ ਪੈਂਤੀ ਕਿਲੋ ਦੁੱਧ ਪਿਆ ਜੂ। ਇਹਨਾਂ ਦੁੱਧ ਆਰਾਮ ਨਾਲ ਪਿਆ ਦੇਣਾ, ਜਿਹੜੀ ਕੱਲ ਦੀ ਬੌਲੀ ਚਵਾਈ ਜਾਂਦੀ ਆ ਚੌਵੀ ਕਿਲੋ ਨਾਰਮਲ ਦੁੱਧ ਪਿਆ ਦੇਣਾ। ਇਹਦੇ ਥੱਲੇ ਵੀਹ ਕਿਲੋ ਦੁੱਧ ਤਿਆਰ ਆ। ਇਹ ਬੌਲੀ ਤੋਂ ਬਾਹਰ ਹੋ ਗਈ ਆ, ਛੇਆਂ ਦਿਨਾਂ ਦੀ ਸੂਈ ਆ, ਮਗਰ ਵੱਛੀ ਆ, ਅਨਾੜੂਆ ਵੇਖ ਲਓ, ਤੇ ਪੱਚੀ ਕਿਲੋ ਤੱਕ ਦੁੱਧ ਪਿਆ ਜੂ। ਵਜਨ ਵਜਨ ਫੁੱਲ, ਇੱਕ ਨੰਬਰ ਵੀ ਪੂਰੀ ਜਾਨ ਵਾਲੀ ਆ, ਦੋ ਨੰਬਰ ਵੀ ਫੁੱਲ ਹੀ ਜਾਨ ਵਾਲੀ ਆ। ਇਹਦੇ ਕੋਈ ਭਾਲ ਨਹੀਂ, ਕੋਈ ਸਾਈਡ ਨਹੀਂ। ਉਹ ਤਾਜੀ ਸੂਈ ਆ, ਚਲੋ ਤਾਜ਼ਾ ਸੂਆ ਜਾਨਵਰ ਥੋੜਾ ਘਣਾ ਕਰ ਵੀ ਜਾਂਦਾ, ਕੋਈ ਚੱਕਰ ਨਹੀਂ ਭਾਲ ਵਾਲੀ ਤਾਂ ਗੱਲ। ਇੱਧਰ ਤਿੰਨ ਨੰਬਰ ਤੇ ਨਵਾਂ ਹਾਣ ਵੱਛੀ, ਪਹਿਲਾਂ ਲੱਗਦੀ ਬਈ ਇਹਦਾ ਨਾ
ਨਹੀਂ, ਦੂਜੇ ਸੀ।
ਦੂਜਾ ਸੂਆ ਇਹਦੇ ਥੱਲੇ।
ਹਾਂ, ਇਹਦੇ ਮਗਰ ਬੱਚਾ ਸੀ ਜੀ, ਉਹ ਮਰ ਗਿਆ।
ਠੀਕ ਹੈ,
ਇਹਦੇ ਥੱਲੇ ਇਹ ਤੋਕੜ ਗੱਭਣ ਆ ਜੀ,
ਠੀਕ ਹੈ ਜੀ।
ਪਹਿਲਣ ਆ ਜੀ ਸੱਚ ਪਹਿਲਾਂ।
ਭਾਈ ਮੈਂ ਵੀ ਕਿਹਾ ਵੱਛੀ ਦੱਸੀ ਜਾਂਦੀ ਪਹਿਲਾਂ ਨਾ।
ਇਹ ਪਹਿਲਣ ਬੈੜਾ, ਮਗਰ ਬੱਚਾ ਸੀ ਜੀ ਇਹਦੇ, ਤੇ ਉਹ ਮਰ ਗਿਆ ਜੀ।
ਠੀਕ ਹੈ,
ਬਾਰਾਂ ਲੀਟਰ ਦੁੱਧ ਤਿਆਰ ਹੈ ਇਹਦੇ ਫਿਰ।
ਠੀਕ ਹੈ। ਬਾਰਾਂ ਕਿੰਨੇ ਦੀ?
ਹਾਂਜੀ, ਛੇ ਕਿਲੋ ਡੰਗ ਦਾ।
ਜਾਇਜ਼ ਜਿਹਾ ਮੁੱਲ।
ਸੱਤਰ ਹਜ਼ਾਰ ਰੁਪਇਆ।
ਦੋਸਤੋ, ਇਹ ਸੱਤਰ ਹਜ਼ਾਰ ਦੀ ਦੇ ਦੇਣੀ ਆ। ਬਾਰਾਂ ਕਿਲੋ ਦੁੱਧ ਤਿਆਰ ਹੈ। ਇਹ ਤੋਕੜ ਹੈ, ਮਤਲਬ ਗੱਭਣ ਹੋਈ ਸੀ ਬਾਈ ਆਫ ਕੈਮਰਾ ਦੱਸਦਾ ਸੀਗਾ, ਚੈੱਕ ਕਰਾਈ ਸੀ, ਨਹੀਂ ਰਹੀ ਇਹ। ਇਹ ਦੱਸਣ ਦਾ ਮਤਲਬ ਮੇਰਾ ਤਾਂ ਕੋਈ ਆਏ ਨਾ ਮੰਨੇ ਕਿ ਤਾਜੀ ਸੂਈ ਬਾਰਾਂ ਕੁ ਕਿਲੋ ਦੁੱਧ ਵਾਲੀ ਵੈੜ ਆ, ਵੈੜ ਵੱਧ ਦੁੱਧ ਵਾਲੀ ਆ ਇਹ, ਪਰ ਤੋਕੜ ਕਰਕੇ ਦੁੱਧ ਹੁਣ ਤੋਕੜ ਤਾਂ ਘਟ ਹੀ ਜਾਂਦਾ ਹੁੰਦਾ। ਬਾਰਾਂ ਕਿਲੋ ਤਿਆਰ ਆ। ਨਹੀਂ ਵੱਛੀ ਜੇ ਕਿਤੇ ਤਾਜੀ ਸੂਈ ਹੁੰਦੀ ਵੀਹ ਬਾਈ ਕਿਲੋ ਦੁੱਧ ਹੋਣਾ ਸੀ, ਤਾਜੀ ਸੂਈ ਨੇ ਇਹਨਾਂ ਦਿੱਤਾ ਹੋਊਗਾ ਤੇ ਪਰ ਅੱਜ ਬਾਰਾਂ ਕਿਲੋ ਤਿਆਰ ਹੈ। ਮੁੱਲ ਇਹਦਾ ਸੱਤਰ ਹਜ਼ਾਰ ਜੀ, ਸੱਤਰ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ।
ਹਾਂਜੀ,
ਐਚ ਐਫ ਨਸਲ ਦੀ ਚੰਗੀ ਵੱਛੀ, ਜਾਨਵਰ ਤੁਹਾਨੂੰ ਪਹਿਲੇ ਵੀ ਵਿਖਾਏ ਆ, ਜਾਨਵਰ ਬਾਈ ਦੇ ਸਾਰੇ ਹੀ ਚੰਗੇ ਆ ਤੇ ਸਾਰਾ ਮਾਲ ਹੀ ਸੇਲ ਆ। ਹੱਥ ਦੀ ਚੁਆਈ ਵਾਲੇ ਥਣ। ਇਹ ਤੋਕੜ ਗੱਭਣ ਇੱਕ ਆ ਆ ਗਈ ਐਂਡ ਤੇ, ਇਹਦੇ ਬਾਰੇ ਦੱਸ ਦੇ ਬਾਈ।
ਇਹ ਸਿੰਗਾਂ ਵਾਲੀ ਗਾਂ ਜੀ, ਦੂਜੇ ਸੂਏ।
ਠੀਕ ਹੈ ਜੀ,
ਇਹਦੇ ਮਗਰ ਵੀ ਬੱਚਾ ਹੀ ਮਰ ਗਿਆ। ਇਹਦੇ ਦੋ ਥਣ ਮਰੇ ਵੇ ਆ ਜੀ।
ਦੋ ਥਣ।
ਹਾਂਜੀ, ਦੋ ਥਣਾਂ ਚ ਚਾਰ ਕਿਲੋ ਦੁੱਧ ਡੰਗ ਦਾ ਤਿਆਰ, ਅੱਠ ਕਿਲੋ ਦੁੱਧ ਦੀ।
ਠੀਕ ਹੈ, ਦੋ ਥਣ ਨਹੀਂ ਚੱਲਦੇ, ਦੋ ਹੀ ਚੱਲਦੇ ਆ।
ਹਾਂ, ਹਾਂ
ਦੋਵਾਂ ਜਿਹੜੇ ਚੱਲਦੇ ਆ, ਚਾਰ ਕਿਲੋ ਤੜਕੇ ਦੁੱਧ ਆ, ਚਾਰ ਕਿਲੋ ਆਥਣੇ ਦੁੱਧ ਆ।
ਹਾਂਜੀ।
ਕਿੰਨੇ ਦੀ?
ਇਹ ਚਾਲੀ ਹਜ਼ਾਰ ਦੀ, ਛੇ ਮਹੀਨਿਆਂ ਦੀ ਗੱਭ ਆ, ਚੈੱਕ ਕਰਾ ਕੇ ਦਿਓ।
ਠੀਕ ਹੈ, ਇਹ ਬਾਈ ਕਹਿੰਦਾ ਚਾਲੀ ਹਜ਼ਾਰ ਦੀ ਦੇਊਂ, ਅੱਠ ਕਿਲੋ ਦੁੱਧ ਹੈ। ਇਹ ਹੈਗੀ ਆ ਛੇਆਂ ਦੀ ਗੱਭਣ।
ਚੈੱਕ ਕਰਾ ਕੇ ਦਿਓ।
ਕਬਹਿਣੀ ਵਾਲੇ ਦੋਵੇਂ ਦੰਦ ਚੱਲਦੇ ਆ ਔਰਲੇ ਪਾਸੇ ਵਾਲੇ?
ਮੂਹਰ
ਔਰਲੇ ਪਾਸੇ ਵਾਲੇ ਦੋ ਚੱਲਦੇ।
ਹਾਂ, ਬਹਿਣੀ ਵਾਲੇ ਦੋਵੇਂ ਥਣ ਮਰੇ ਆ, ਕਬਹਿਣੀ ਵਾਲੇ ਪਾਸੇ ਵਾਲੇ ਦੋਵੇਂ ਥਣ ਚੱਲਦੇ। ਮਤਲਬ ਜਿਹੜੇ ਪਾਸੇ ਆਪਾਂ ਬਹਿ ਕੇ ਚੋਣੇ ਆ ਉਹ ਦੋਵੇਂ ਥਣ ਨਹੀਂ ਚੱਲਦੇ, ਉਦੋਂ ਦੂਜੇ ਪਾਸੇ ਵਾਲੇ ਦੋਵੇਂ ਥਣ ਆ ਔਰਲੇ ਚੱਲਦੇ ਆ। ਇਹਨਾਂ ਦੋਵਾਂ ਥਣਾਂ 'ਚ ਤੜਕੇ ਚਾਰ ਕਿਲੋ ਦੁੱਧ ਹੈ, ਅੱਠ ਨੇ ਆਥਣੇ ਵੀ ਚਾਰ ਕਿਲੋ ਆ, ਯਾਨੀ ਕਿ ਦੋਵਾਂ ਟਾਈਮਾਂ ਦਾ ਅੱਠ ਕਿਲੋ ਦੁੱਧ ਹੈ। ਚਾਲੀ ਹਜ਼ਾਰ ਮੁੱਲ ਹੈ, ਛੇਆਂ ਦੀ ਇਹ ਗੱਭਣ ਹੈ, ਚੈੱਕ ਪਾਸ ਹੈ, ਦੂਜਾ ਸੂਆ, ਸਿੰਗ ਜ਼ਰੂਰ ਹੈਗੇ ਆ, ਪਰ ਵੈੜ ਐਚ ਐਫ ਨਸਲ ਦੀ ਪੂਰੀ ਵੱਡੀ ਆ। ਜਿਹਦੇ ਪਸੰਦ ਆਊ ਬਾਈ ਕਹਿੰਦਾ ਚੈੱਕ ਕਰਾ ਕੇ ਦੇਊਂਗਾ। ਸਾਡੇ ਵੱਲੋਂ ਗੱਭਣ ਚੈੱਕ ਪਾਸ ਹੈ। ਇਹ ਚਾਰ ਨਗ ਬਾਈ ਦੇ ਆ, ਚਾਰੇ ਹੀ ਸੇਲ ਹੈ। ਸਾਰੇ ਨਗਾਂ ਦੀ ਤੁਹਾਨੂੰ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ।
ਉਹ ਵੀ ਲਾਓ ਜੀ।
ਇਹਦੇ ਥੱਲੇ ਦੁੱਧ ਬਾਰਾਂ ਕਿਲੋ ਹੈ, ਸੱਤਰ ਹਜ਼ਾਰ ਦੀ ਦੇ ਦੇਣੀ ਆ। ਇਹਨੇ ਦਿੱਤਾ ਦੁੱਧ ਅਠਾਈ ਤੀਹ ਲੀਟਰ ਪਿਛਲੇ ਸੂਏ ਬਾਈ ਕਹਿੰਦਾ, ਅੱਜ ਬੌਲੀ ਚੌਵੀ ਕਿਲੋ ਤਿਆਰ ਹੈ, ਕੱਲ੍ਹ ਦੀ ਸੂਈ ਹੈ, ਤੀਹ ਤੋਂ ਪੈਂਤੀ ਕਿਲੋ ਦੁੱਧ ਪਿਆ ਜੂ।
ਚੌਵੀ ਲੀਟਰ ਬੋਲ।
ਇੱਕ ਅੱਸੀ ਮੁੱਲ ਹੈ, ਇਹਦੇ ਥੱਲੇ ਵੀਹ ਕਿਲੋ ਤਿਆਰ ਹੈ, ਇਹ ਦੇ ਦੇਣੀ।
ਮੋਬਾਈਲ ਨੰਬਰ ਫੇਰ ਦੱਸ ਦਿਆਂਗੇ ਦੁਬਾਰਾ।
ਮੋਬਾਈਲ ਨੰਬਰ ਤਾਂ ਸਕਰੀਨ ਤੇ ਹੀ ਚਲਾ ਦਿਆਂ, ਕੋਈ ਚੱਕਰ ਨਹੀਂ ਜੀ। ਅੱਜ ਦੀ ਵੀਡੀਓ 'ਚ ਇਹ ਚਾਰ ਪਸ਼ੂ ਆ, ਸਾਰੇ ਨਗਾਂ ਦੀ ਸਾਰੀ ਤੁਹਾਨੂੰ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ।
ਇੱਕ ਆਹ ਪਾ ਦੇ ਆਪਣੀ, ਇੱਕ ਬਾਈ ਕੋਲੇ ਐਕਟਿਵਾ ਤਿਆਰ ਹੈ।
ਬਾਈ ਕੋਲ ਐਕਟਿਵਾ ਤਿਆਰ ਆ?
ਨਹੀਂ, ਬਕਾਊ ਹੈ।
ਅੱਛਾ, ਵਿਕਾਊ ਆ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ।
ਦੋ ਹਜ਼ਾਰ ਸਤਾਰਾਂ, ਹਾਲਤ ਵਾਹਵਾ ਖਸਤਾ ਜੀ ਕੀਤੀ ਪਈ ਆ।
ਹਾਂ।
ਇਹ ਖੜ ਗਈ ਹੈ ਬਾਈ।
ਠੀਕ ਹੈ, ਚ ਹੁਣ ਚੱਲਦੀ ਆ ਇਸ ਟਾਈਮ
ਹਾਂਜੀ ਹਾਂਜੀ ਚੱਲਦੀ ਹੈ ਜੀ।
ਹਾਂਜੀ।
ਪੈਟਰੋਲ ਆ?
ਹਾਂਜੀ, ਪੈਟਰੋਲ।
ਮੁੱਲ ਜਾਇਜ਼ ਆ ਬਾਈ, ਵੇਚਣ ਵਾਲੀ ਖੜਾਉਣ ਵਾਲੀ ਗੱਲ ਨਾ ਕਰੀ, ਜਾਇਜ਼।
ਪੈਂਤੀ ਹਜ਼ਾਰ ਦੀ।
ਪੈਂਤੀ ਦੀ, ਦੋ ਹਜ਼ਾਰ ਆਪਾਂ ਕਢਾਈ ਸੀਗੀ, ਆਪਾਂ ਕਿਸੇ ਤੋਂ
ਸਤਾਰਾਂ ਮਾਡਲ। ਨਹੀਂ, ਚੱਲਦੀ ਲਈ ਸੀ ਜੀ।
ਨਹੀਂ ਚੱਲਦੀ।
ਚੱਲਦੀ ਲਈ ਸੀ। ਇਹਦਾ ਕਾਗਜ਼ ਪੱਤਰ?
ਹਾਂਜੀ, ਸਾਰੇ ਪੂਰੇ ਹੈ।
ਇਹ ਗਾਹਾਂ ਵਾਲੇ ਤੋਂ ਐਫੀਡੈਵਿਟ ਲਿਆ ਵਾ, ਨਾ ਨਹੀਂ ਕਰਵਾਈ।
ਅੱਛਾ, ਠੀਕ ਹੈ, ਐਫੀਡੇਵਿਟ ਹੀ ਲਿਆ, ਤੁਹਾਡੇ ਨਾਂ ਨਹੀਂ।
ਗਾਹਾਂ ਵਾਲੇ ਤੋਂ ਐਫੀਡੈਵਿਟ ਲਿਆ। ਹਾਂ, ਨਹੀਂ
ਕਾਪੀ ਕਾਪੀ ਦੀ ਹੈਗੀ ਹੈ?
ਹਾਂਜੀ, ਕਾਪੀ ਸਾਡੇ ਨਾਲ ਜੀ।
ਹੈਗੀ ਹੈ, ਹੈਗੀ ਆ ਸਰ। ਨਹੀਂ, ਕਾਪੀ ਉਹਨਾਂ ਨੇ ਐਫੀਡੈਵਿਟ ਲਈ,
ਕਾਪੀ
ਐਫੀਡੇਵਿਟ ਹੀ ਹੈ ਤੁਹਾਡੇ ਨਾਂ ਇਕੱਲਾ, ਕਾਪੀ ਤੁਹਾਡੇ ਕੋਲੇ ਹੈਗੀ ਆ।
ਐਫੀਡੈਵਿਟ ਹੈਗੀ ਹੈ ਜੀ, ਹੈਗੀ।
ਦੋਸਤੋ, ਮੁੱਲ ਇਹਦਾ ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ।
ਪੈਂਤੀ ਹਜ਼ਾਰ ਦੀ।
ਕਾਪੀ ਇਹਦੀ ਹੈਗੀ ਆ, ਪਰ ਬਾਈ ਕਹਿੰਦਾ ਅਸੀਂ ਨਾਂ ਨਹੀਂ ਕਰਾਈ। ਐਫੀਡੇਵਿਟ ਅਗਲੇ ਨੇ ਦੇਤਾ ਸੀਗਾ ਕਿ ਇਹ ਸਕੂਟਰੀ ਅਸੀਂ ਫਲਾਨੇ ਬੰਦੇ ਨੂੰ ਦੇਤੀ ਆ, ਤੇ ਐਫੀਡੇਵਿਟ ਹੁਣ ਬਾਈ ਤੁਹਾਨੂੰ ਦੇ ਦੂਗਾ। ਜੇ ਨਾ ਕਰਾਉਣੀ ਹੋਵੇ ਤਾਂ ਅਗਲਾ ਨਾ ਕਰਾ ਸਕਦਾ। ਕਾਪੀ ਹੈਗੀ ਆ ਪਰ ਬਾਈ ਦੇ ਨਾਂ ਨਹੀਂ, ਬਾਈ ਦੇ ਨਾਂ ਐਫੀਡੇਵਿਟ ਤੇ ਆਈ ਆ, ਕਾਪੀ ਕੋਲ ਹੈਗੀ ਆ। ਮੁੱਲ ਇਹਦਾ ਸੈਂਤੀ ਹਜ਼ਾਰ, ਪੈਂਤੀ ਹਜ਼ਾਰ, ਮੌਕੇ ਤੇ ਥੋੜਾ ਘਣਾ ਹੋ ਜੂ ਮਾਨਤਾਨ।
ਪੈਂਤੀ ਹਜ਼ਾਰ।
ਸੈਲਫ ਸਟਾਰਟ ਆ ਜੀ?
ਹਾਂ, ਹਾਂਜੀ ਹਾਂਜੀ।
ਹਾਂਜੀ ਸਰ, ਸਟਾਰਟ।
ਸੈਲਫ ਸਟਾਰਟ ਆ, ਪੈਟਰੋਲ ਸਕੂਟਰੀ ਆ, ਐਕਟਿਵਾ। ਜੇ ਕੋਈ ਲੈਣ ਦਾ ਚਾਹਵਾਨ ਹੋਵੇ ਤਾਂ ਵੀ ਬਾਈ ਨੂੰ ਫੋਨ ਲਾ ਲੇ। ਚਿੱਟੇ ਰੰਗ ਦੀ ਆ। ਬਾਕੀ ਮਾੜੀ ਸੈਲਫ ਮਾਰ ਕੇ ਸਟਾਰਟ ਕਰ ਲਈਏ।
ਹੁਣ ਨਾ, ਹੁਣੇ ਖੜੀ ਹੈ।
ਹੁਣ ਤਾਂ ਖੜੀ ਆ ਜੀ, ਬੈਟਰੀ ਬੂਟਰੀ ਡਾਊਨ ਆ ਤੇ ਉਹ ਚਾਲੂ ਕਰਕੇ ਦਵਾਂਗੇ, ਚਲਾ ਕੇ ਦਵਾਂਗੇ।
ਚਲਾ, ਚਾਲੂ ਕਰਕੇ ਦਵਾਂਗੇ।
ਠੀਕ ਆ,
ਹੁਣ ਖੜੀ ਛੇ ਦੋ ਤਿੰਨ ਮਹੀਨੇ ਹੋ ਗਏ ਖੜੀ ਨੂੰ।
ਨਹੀਂ ਸਹੀ ਪੁੱਛਿਆ ਚੰਗਾ ਨਾ। ਹੁਣ ਇੱਥੇ ਕੋਈ ਆ ਜੇ ਮੇਰੇ ਵਰਗਾ,
ਨਹੀਂ, ਚਾਲੂ
ਨਹੀਂ ਨਹੀਂ, ਚਾਲੂ ਕਰਕੇ ਦਵਾਂਗੇ ਸ਼ਰਨ ਤੋਂ।
ਤੇ ਉਹ ਇੱਥੇ ਆ ਕੇ ਹੋਵੇ ਨਾ, ਚਾਲੂ
ਹਾਂਜੀ, ਹਾਂ
ਨਹੀਂ ਚਾ
ਕਰਕੇ ਦਿਓਗੇ।
ਚਾਲੂ।
ਹਾਂਜੀ।
ਦੋਸਤੋ, ਬਾਕੀ WhatsApp ਤੇ ਅਗਲਾ ਵੀਡੀਓ ਕਾਲ ਕਰ ਲੇ, ਸਟਾਰਟ ਹੋ ਗਈ, ਉਦੋਂ ਬਾਅਦ ਚ ਬਾਈ ਦੇ ਘਰੇ ਆ ਜਾਓ। ਪੈਂਤੀ ਹਜ਼ਾਰ ਦੀ ਦੇ ਦੇਣੀ ਆ, ਮਾਨਤਾਨ ਹੋ ਜੂ। ਇਹ ਪੰਜ ਪਸ਼ੂ ਸੇਲ ਹੈ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ, ਫੋਨ ਨੰਬਰ ਸਕਰੀਨ ਤੇ ਆ। ਚਾਰ ਵਹਿੜਾਂ, ਇੱਕ ਐਕਟਿਵਾ ਸਕੂਟਰੀ ਦੋ ਹਜ਼ਾਰ ਸਤਾਰਾਂ ਮਾਡਲ, ਫੋਨ ਨੰਬਰ ਸਕਰੀਨ ਤੇ ਆ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਜੇ ਕੋਈ ਵਹਿੜਾਂ ਲੈਣ ਦਾ ਚਾਹਵਾਨ ਵਹਿੜਾਂ ਲੈ ਲੇ, ਜੇ ਕਿਸੇ ਨੇ ਐਕਟਿਵਾ ਤੇ ਝੂਟੇ ਲੈਣੇ ਆ ਤੇ ਪੈਂਤੀ ਹਜ਼ਾਰ ਦੀ ਦੇ ਦੇਣੀ ਆ, ਵਿੱਚੋਂ ਮਾਨਤਾਨ ਹੋ ਜੂ, ਉਹ ਸਾਰੇ ਨਗਾਂ 'ਚ ਹੀ ਹੋ ਜੂ। ਪਿੰਡ ਹੈਗਾ ਖਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।